ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Himmat N G O Amritsar ਤੋਂ। ਅੱਜ ਅਸੀਂ ਦੁਬਾਰਾ ਤੋਂ ਪਹੁੰਚ ਗਏ ਹਾਂ ਭੈਣ ਸਿਮਰਨ ਦੇ ਘਰੇ। ਸਾਹਮਣੇ ਵੇਖਿਆ, ਸਾਹਮਣੇ ਭੈਣ ਸਿਮਰਨ ਖੜੀ ਆ ਤੇ ਨਾਲ ਉਹੀ ਛੋਟਾ ਬੱਚਾ ਖੜਾ ਵਾ ਜਿਹੜਾ ਕਿ ਬੜੇ ਚਾਅ ਦੇ ਨਾਲ ਸਾਨੂੰ ਉਡੀਕ ਰਿਹਾ ਵਾ ਕਿ ਕੁਛ ਨਾ ਕੁਛ ਲੈ ਕੇ ਆਏ, ਕਿਉਂਕਿ ਬੱਚਿਆਂ ਦਾ ਚਾਅ ਹੁੰਦਾ ਵਾ ਕਿ ਕੋਈ ਨਾ ਕੋਈ ਘਰ ਦੇ ਵਿੱਚ ਆਵੇ ਤੇ ਉਹ ਬੱਚੇ ਲਈ ਖਿਡੌਣਾ ਤੇ ਜਾਂ ਕੋਈ ਖਾਣ ਪੀਣ ਦੇ ਲਈ ਕੁਛ ਨਾ ਕੁਛ ਲੈ ਕੇ ਆਵੇ। ਉਸਨੇ ਬੜੇ ਸੋਹਣੇ ਤਰੀਕੇ ਦੇ ਨਾਲ ਸਾਡਾ ਸਵਾਗਤ ਕੀਤਾ ਤੇ ਸਾਨੂੰ ਹੱਥ ਵੀ ਸੁੱਟਿਆ। ਤੇ ਮੇ ਮੇਨ ਗੱਲ ਇਹ ਸੀ ਕਿ ਉਹਦਾ ਬਾਰ-ਬਾਰ ਧਿਆਨ ਜਿਹੜਾ ਵਾ ਉਹ ਸਾਡੇ ਲਿਫਾਫੇ ਵੱਲ ਸੀ ਕਿ ਲਿਫਾਫੇ ਦੇ ਵਿੱਚ ਕੀ ਲੈ ਕੇ ਆਇਆ, ਕਿਉਂਕਿ ਬੱਚਿਆਂ ਦਾ ਅਕਸਰ ਹੀ ਹੁੰਦਾ ਵਾ, ਚਾਅ ਹੁੰਦਾ ਵਾ ਇਹ। ਤੇ ਵੇਖੋ ਜੀ ਕਿਹੜੇ ਤਰੀਕੇ ਦੇ ਨਾਲ ਉਹਨੇ ਉਹਦਾ ਵੇਖੋ ਚਾਅ ਵੇਖੋ ਤੁਸੀਂ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਸਾਰਾ ਲਿਫਾਫਾ ਹੀ ਉਹਨੂੰ ਫੜਾਤਾ, ਜਦੋਂ ਅਸੀਂ ਸਾਰਾ ਲਿਫਾਫਾ ਉਸਨੂੰ ਫੜਾਤਾ ਤਾਂ ਉਹਦਾ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਉਹ ਬਹੁਤ ਖੁਸ਼ ਹੋਇਆ ਤੇ ਲਿਫਾਫਾ ਫੜ ਕੇ ਸਾਨੂੰ ਅੰਦਰ ਲੈ ਗਿਆ। ਜਦੋਂ ਮੈਂ ਉਸਨੂੰ ਚੱਕ ਲਿਆ ਤੇ ਜਦੋਂ ਅੰਦਰ ਜਾਣ ਲੱਗੇ ਤੇ ਮੈਨੂੰ ਉਹ ਹੌਲੀ ਜਿਹੀ ਕਹਿ ਰਿਹਾ ਸੀ ਕਿ ਤੁਸੀਂ ਹੋਰ ਵੀ ਕੁਝ ਲੈ ਕੇ ਆਏ ਹੋ। ਵੇਖੋ ਬੱਚਿਆਂ ਦਾ ਜਿਹੜੇ ਜਿਸ ਘਰ ਦੇ ਵਿੱਚ ਕੁਛ ਨਾ ਨਾ ਹੋਵੇ, ਉਸ ਘਰ ਦੇ ਵਿੱਚ ਥੋੜ੍ਹੇ ਬਹੁਤਾ ਵੀ ਕੁਛ ਸਮਾਨ ਆ ਜਾਏ ਨਾ ਤੇ ਉਹਦਾ ਉਹਦਾ ਚਾਅ ਹੀ ਵੱਖਰਾ ਹੁੰਦਾ। ਉਹ ਬਾਰ-ਬਾਰ ਮੈਨੂੰ ਇਹ ਇਹੋ ਪੁੱਛੀ ਜਾ ਰਿਹਾ ਸੀ ਕਿ ਤੁਸੀਂ ਹੋਰ ਕੀ ਲੈ ਕੇ ਆਏ ਜੀ ਮੇਰੇ ਲਈ।
ਕਾਫੀ ਕੁਛ ਕਰ।
ਅਸੀਂ ਜਦੋਂ ਪਿਛਲੇ ਮਹੀਨੇ ਆਏ ਸੀ ਤਾਂ ਉਦੋਂ ਘਰ ਦਾ ਨਕਸ਼ਾ ਕੁਝ ਹੋਰ ਸੀ। ਤੇ ਇੱਥੇ ਮੈਂ ਇਹ ਕਹਿ ਦੇਣਾ ਚਾਹੁੰਦਾ ਵਾਂ ਕਿ ਇੱਥੇ ਕਵਲ ਵੀਰ ਜੀ ਹੁਣੀ ਜਿਨ੍ਹਾਂ ਨੇ ਇਹਨਾਂ ਦੇ ਘਰ ਦੀ ਨੁਹਾਰ ਹੀ ਚੇਂਜ ਕਰਤੀ ਆ। ਬਾਥਰੂਮ ਬਣ ਗਿਆ, ਅੱਗੇ ਬਰਾਂਡਾ ਬਣ ਗਿਆ ਵਾ, ਅਗਲੇ ਪਾਸੇ ਜਾਲੀ ਵਾਲਾ ਦਰਵਾਜ਼ਾ ਲੱਗ ਗਿਆ। ਮੱਛਰ ਦੀ ਬਹੁਤ ਜ਼ਿਆਦਾ ਅੰਦਰ ਮੱਛਰ ਸੀ, ਜਿਸ ਕਰਕੇ ਘਰ ਦੇ ਵਿੱਚ ਬਿਮਾਰੀ ਵੀ ਕੋਈ ਆ ਸਕਦੀ ਸੀ। ਪਰ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵਾ ਕਿ ਜਿਹੜਾ ਜਿਨ੍ਹਾਂ ਕਰਕੇ ਸਾਨੂੰ ਸੇਵਾ ਮਿਲੀ ਹੈ, ਕਿ ਜਿਨ੍ਹਾਂ ਨੂੰ ਸਾਨੂੰ ਸਕੂਨ ਭਰੇ ਜਿਹੜੇ ਜਿਹੜੇ ਪਲ ਮਿਲੇ ਆ ਨਾ, ਉਹ ਕੇਵਲ ਤੇ ਕੇਵਲ ਵਿੱਕੀ ਤੇ ਕਵਲ ਵੀਰ ਜੀ ਹੋਣਾ ਕਰਕੇ ਮਿਲੇ ਆ। ਇੱਥੇ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਪਿਛਲੇ ਮਹੀਨੇ ਦੀ ਸਿਮਰਨ ਦੀ ਵੀਡੀਓ ਅਪਲੋਡ ਹੋਈ ਸੀ, ਉਸ ਵੀਡੀਓ ਦੇ ਵਿੱਚ ਕਾਫੀ ਕਮੈਂਟ ਆਏ ਸਨ, ਜਿਨ੍ਹਾਂ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਕਮੈਂਟ ਪੋਜ਼ੀਟਿਵ ਸਨ ਤੇ ਬਹੁਤ ਕਮੈਂਟ ਐਸੇ ਸਨ ਜਿਹੜੇ ਬਹੁਤ ਜ਼ਿਆਦਾ ਡੀਮੋਟੀਵੇਟ ਕਰਦੇ ਸਨ, ਜਿਨ੍ਹਾਂ ਵਿੱਚ ਕਿਹਾ ਗਿਆ ਸੀ ਕਿ ਤੁਸੀਂ ਸਿਮਰਨ ਨੂੰ ਕਿਹਾ ਵਾ ਕਿ ਤੂੰ ਸਾਡੀ ਵੀਡੀਓ ਦੇ ਵਿੱਚ ਕਿਤੇ ਵੀ ਵਿੱਕੀ ਕਵਲ ਹੋਣਾ ਦਾ ਨਾਮ ਨਹੀਂ ਲੈਣਾ, ਜਦ ਕਿ ਐਸਾ ਕੁਛ ਵੀ ਨਹੀਂ ਹੈ। ਸਾਡੇ ਜ਼ਿਹਨ ਦੇ ਵਿੱਚ ਵੀ ਨਹੀਂ ਹੋ ਸਕਦਾ ਕਿ ਅਸੀਂ ਕਿਸੇ ਦੇ ਬਾਰੇ ਕੁਛ ਨਾ ਕੁਛ ਗਲਤ ਸੋਚ ਸਕੀਏ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਵਾਂ ਕਿ ਇਹਨਾਂ ਦੀ ਇਹਨਾਂ ਛੋਟੇ ਬੱਚਿਆਂ ਦੀ ਜਿਹੜੀ ਸੇਵਾ ਵਾ ਸਾਨੂੰ ਕਵਲ ਵਿੱਕੀ ਹੋਣਾ ਕਰਕੇ ਹੀ ਮਿਲੀ ਆ। ਜੇ ਸਕੂਨ ਦੇ ਪਲ ਜਿਹੜੇ ਮਿਲੇ ਆ ਉਹ ਉਹਨਾਂ ਕਰਕੇ ਹੀ ਮਿਲੇ ਨੇ। ਸਾਰਾ ਘਰ ਵੇਖਣ ਤੋਂ ਬਾਅਦ ਮੇਰੀ ਨਜ਼ਰ ਉਸ ਫਰਿੱਜ 'ਤੇ ਪਈ ਜਿਹੜੀ ਜਿਹੜੀ ਫਰਿੱਜ ਕਵਲ ਵੀਰ ਜੀ ਹੋਣਾ ਨੇ ਆਪਣੇ ਪਿੱਠ ਦੇ ਉੱਤੇ ਚੁੱਕ ਕੇ ਅੰਦਰ ਤੇਲ ਚੋਂ, ਸਿਮਰਨ ਭੈਣ ਨੇ ਤੇਲ ਚੋ ਕੇ ਜਦੋਂ ਅੰਦਰ ਲੰਘਾਈ ਸੀ, ਤੇ ਉਦੋਂ ਖੁਸ਼ੀ ਦਾ ਟਿਕਾਣਾ ਕਿੰਨਾ ਸੀ ਉਸ ਭੈਣ ਦਾ, ਉਸ ਪਰਿਵਾਰ ਦਾ, ਉਸ ਬੱਚਿਆਂ ਦਾ। ਤੇ ਅੱਜ ਘਰ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਲੱਗਦਾ ਵਾ ਕਿ ਇੱਕ ਅਲਮਾਰੀ ਵੀ ਆ ਗਈ, ਕੂਲਰ ਵੀ ਆ ਗਿਆ ਤੇ ਫਰਿੱਜ ਵੀ ਆ ਗਈ, ਹੋਰ ਵੀ ਸਮਾਨ। ਇਹ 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 ਸਾਰਾ ਕੁਛ ਜੋ ਕੁਛ ਹੋਇਆ ਵਾ ਇਹ ਇੱਕ ਵੀਡੀਓ ਕਰਕੇ ਹੋਇਆ ਵਾ। ਜੇ ਉਹ ਵੀਡੀਓ ਨਾ ਅਪਲੋਡ ਹੁੰਦੀ, ਨਾ ਉਹਨਾਂ ਵੀਰਾਂ ਤੱਕ ਪਹੁੰਚਦੀ, ਨਾ ਸਾਡੇ ਤੱਕ ਪਹੁੰਚਦੀ, ਤੇ ਇਸ ਪਰਿਵਾਰ ਦਾ ਕੋਈ ਹੱਲ ਨਹੀਂ ਸੀ ਹੋਣਾ। ਇਸ ਜੋ ਕੁਛ ਕਰਾਇਆ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕ ਹੈ ਭਗਵਾਨ। ਭਗਵਾਨ ਨੇ ਕਿਸੇ ਨਾ ਕਿਸੇ ਜਰੀਏ ਦੇ ਰੂਪ ਦੇ ਵਿੱਚ ਅੱਗੇ ਆ ਕੇ ਇਹ ਸਾਰੀ ਸੇਵਾ ਕਰਾਈ। ਜੋ ਜੋ ਭੈਣ ਨੇ ਗਰੋਸਰੀ ਦਾ ਸਮਾਨ ਲਿਖਾਇਆ ਸੀ ਉਹ ਸਮਾਨ ਲੈ ਕੇ ਅਸੀਂ ਪਹੁੰਚੇ ਸਾਂ।
ਤੇ ਇੱਥੇ ਇੱਥੇ ਮੈਂ ਸਾਰਿਆਂ ਨੂੰ ਅਪੀਲ ਹੀ ਕਰਨ ਅਪੀਲ ਕਰਨੀ ਚਾਹੁੰਦਾ ਵਾਂ ਕਿ ਜਿਹੜੇ ਵੀ ਪਰਿਵਾਰ, ਐਸੇ ਪਰਿਵਾਰ ਜਾਂ ਦੁਖਿਆਰੇ ਪਰਿਵਾਰ ਜਾਂ ਕੋਈ ਮਾਤਾ ਬਜ਼ੁਰਗ, ਕੋਈ ਐਸੀ ਭੈਣ ਵਿਧਵਾ ਜਾਂ ਕੋਈ ਐਸਾ ਪਰਿਵਾਰ ਤੁਹਾਨੂੰ ਸਾ- ਤੁਹਾਡੇ ਆਸ-ਪਾਸ ਕੋਈ ਨਾ ਕੋਈ ਵੇਖਦਾ ਵਾ, ਉਹਨਾਂ ਦੀ ਆਪੋ ਆਪਣੀ ਜਗ੍ਹਾ 'ਤੇ ਰਹਿ ਕੇ ਉਹਨਾਂ ਦੀ ਸੇਵਾ ਜ਼ਰੂਰ ਕਰਿਆ ਕਰੋ, ਤਾਂ ਜੋ ਤਾਂ ਜੋ ਇਹ ਰੋਟੀ ਤੋਂ ਵਾਂਝਾ ਨਾ ਰਵੇ, ਰਾਤ ਨੂੰ ਰੋਟੀ ਤੋਂ ਬਗੈਰ ਸੌਵੇਂ ਨਾ ਕੋਈ। ਕੋਈ ਦੁਖੀ ਹੋਵੇ ਨਾ ਤਾਂ ਮੇਰੇ ਕੋਲ ਕੋਈ ਮੇਰੇ ਕੋਲ ਆਪਣੇ ਕੋਲ ਰਿਹਾ ਨਹੀਂ ਜਾਂਦਾ। ਪਤਾ ਨਹੀਂ ਤੁਹਾਡਾ ਮੈਨੂੰ ਪਤਾ ਨਹੀਂ ਆ, ਪਰ ਮੇਰੇ ਕੋਲ ਅਗਲੇ ਦਾ ਦੁੱਖ ਜਰਿਆ ਨਹੀਂ ਜਾਂਦਾ। ਚਾਹੇ ਆਪਣੇ ਕੋਲੋਂ, ਚਾਹੇ ਡੋਨਰਾਂ ਦੇ ਕੋਲੋਂ, ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਸੇਵਾ ਕਰਨ ਦਾ ਇੱਛੁਕ ਜ਼ਰੂਰ ਰਹਿੰਦਾ ਵਾਂ। ਇਸੇ ਤਰੀਕੇ ਨਾਲ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਆਪਣੇ ਆਸ-ਪਾਸ ਜਿੰਨੇ ਵੀ ਲੋਕ ਅਸਮਰੱਥ ਨੇ, ਉਹਨਾਂ ਦੀ ਸੇਵਾ ਅਸੀਂ ਕਿਸੇ ਐਨ ਜੀ ਓ ਨੂੰ ਕਰਾਉਣ ਦੀ ਬਜਾਏ ਅਸੀਂ ਆਪ ਸ਼ੁਰੂ ਕਰੀਏ। ਇਸੇ ਤਰੀਕੇ ਨਾਲ ਇਹ ਐਨ ਜੀ ਓ ਸ਼ੁਰੂ ਹੋਈ ਸੀ ਕਿ ਇੱਕ ਦੋ ਪਰਿਵਾਰਾਂ ਤੋਂ ਮੈਂ ਇਹ ਲਿਆ ਸੀ ਤੇ ਉਸ ਪਰਿਵਾਰ ਤੋਂ ਅੱਜ ਐਨ ਜੀ ਓ ਦੋ ਢਾਈ ਸੌ ਤਿੰਨ ਸੌ ਪਰਿਵਾਰ ਤੱਕ ਪਹੁੰਚੀ ਆ। ਇਹ ਮੈਨੂੰ ਆਪਣੇ ਆਪ ਨੂੰ ਪਤਾ ਨਹੀਂ ਚੱਲਿਆ। ਐਨ ਜੀ ਓ ਦੇ ਰੂਲ ਮੁਤਾਬਿਕ ਇਸ ਭੈਣ ਜੀ ਇਸ ਭੈਣ ਸਿਮਰਨ ਦਾ ਰਾਸ਼ਨ ਕਾਰਡ ਬਣ ਗਿਆ ਵਾ, ਜੇ ਇਸ ਰਾਸ਼ਨ ਕਾਰਡ ਤੇ ਹਰ ਮਹੀਨੇ ਐਂਟਰੀ ਪਿਆ ਕਰੇਗੀ ਕਿ ਇਹਨਾਂ ਨੂੰ ਕੀ ਕੁਛ ਚਲਾ ਗਿਆ ਵਾ। ਤੇ ਇਹ ਇਹ ਇੱਕ ਐਨ ਜੀ ਓ ਦਾ ਪਾਰਟ ਆ, ਜੇ ਇਹ ਨਾ ਹੋਵੇ ਤੇ ਸਾਡੇ ਐਨ ਜੀ ਓ ਦੇ ਫੋਰਮੈਟ ਦੇ ਵਿੱਚ ਇਹਨਾਂ ਦਾ ਨਾਮ ਨਹੀਂ ਚੜ੍ਹ ਸਕਦਾ। ਹਰ ਮਹੀਨੇ ਜਦੋਂ ਇਹਨਾਂ ਕੋਲ ਰਾਸ਼ਨ ਲੈ ਕੇ ਅਸੀਂ ਪਹੁੰਚਿਆ ਕਰਾਂਗੇ ਤਾਂ ਇਹਨਾਂ ਦੇ ਇਸ ਐਨ ਜੀ ਓ ਦੇ ਕਾਰਡ ਦੇ ਉੱਤੇ ਇਹਨਾਂ ਦੀ ਐਂਟਰੀ ਪੈ ਜਾਇਆ ਕਰੇ। ਮੈਨੂੰ ਆਪਣੇ ਆਪ ਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਵਾ ਇਹਨਾਂ ਦੀ ਜਿਹੜੀ ਵੀ ਗੁਰੂ ਸਾਹਿਬ ਸਾਡੇ ਤੋਂ ਇਹਨਾਂ ਦੀ ਸੇਵਾ ਲੈ ਰਹੇ ਨੇ ਨਾ, ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ। ਵੇਖੋ ਕਿਹੜੇ ਤਰੀਕੇ ਨਾਲ ਪਿੱਛੇ ਪਿੱਛੇ ਤੁਰਿਆ ਫਿਰਦਾ, ਜਿਸ ਤਰ੍ਹਾਂ ਆਪਣੇ ਵੱਡੇ ਭਰਾ ਦੇ ਪਿੱਛੇ ਛੋਟਾ ਭਰਾ ਤੁਰਿਆ ਫਿਰਦਾ ਨਾ। ਹੁਣ ਸਾਨੂੰ ਇਹ ਤੋਰਨ ਜਾ ਰਹੇ ਆ, ਹੁਣ ਅਸੀਂ ਜਾ ਰਹੇ ਹਾਂ ਇੱਥੋਂ। ਜਾਣ ਲੱਗਿਆਂ ਇਸ ਚੀਜੀ ਵਾਲੇ ਬੱਚੇ ਨੇ ਮੈਨੂੰ ਇੱਕ ਗੱਲ ਕਹੀ ਕਿ ਹੁਣ ਦੁਬਾਰਾ ਕਦੋਂ ਆਓਗੇ? ਤੇ ਮੈਂ ਉਹਨੂੰ ਹੌਸਲਾ ਅਫਜ਼ਾਈ ਦੇ ਵਿੱਚ ਇੱਕ ਗੱਲ ਕਹੀ ਕਿ ਮੈਂ ਜਲਦ ਤੇਰੇ ਕੋਲ ਆਊਂਗਾ। ਅਗਲੇ ਮਹੀਨੇ ਜਦੋਂ ਇਹਨਾਂ ਦਾ ਰਾਸ਼ਨ ਅਸੀਂ ਦੁਬਾਰਾ ਲੈ ਕੇ ਆਵਾਂਗੇ ਤਾਂ ਅਸੀਂ ਇਹਨਾਂ ਨੂੰ ਤੁਹਾਡੇ ਨਾਲ ਫੇਰ ਮਿਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।